ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਆਪਾਂ ਬਣਾਉਂਦੇ ਹਾਂ ਸਬਜ਼ੀ। ਸਬਜ਼ੀ ਧਰਤਾ ਏ, ਖੜਕਾ ਬੜਾ ਹੋਇਆ। ਹੁਣ ਤੇਲ ਨਾ ਪਾਇਆ, ਹੁਣ ਪਿਆਜ਼ ਪਾ ਲਿਆ ਆਪਾਂ ਨੇ, ਹਰੀਆਂ ਮਿਰਚਾਂ, ਪਿਆਜ਼ ਹਰੀਆਂ ਮਿਰਚਾਂ ਪਾ ਕੇ ਲੋ ਜੀ, ਮਸਾਲਾ ਆਪਣਾ ਭੁੱਜ ਗਿਆ, ਵਧੀਆ ਹੋ ਗਿਆ। ਇਹਦੇ ਵਿੱਚ ਪਾ ਲਏ ਆਲੂ, ਮੈਂ ਪਹਿਲਾਂ ਪਾ ਲਏ ਤੇ ਆਲੂ ਥੋੜ੍ਹੇ ਜਿਹੇ, ਫਿਰ ਇਹ ਕੈੜੇ ਕੈੜੇ ਜਿਹੇ ਨੇ ਨਾ। ਇਸ ਤੋਂ ਬਾਅਦ ਸਬਜ਼ੀ ਬਣਾਉਂਦੇ ਹਾਂ ਆਪਾਂ। ਇਹ ਘੀਆ ਤੇ ਪਿਆਜ਼ ਕੱਟ ਲਏ, ਸਾਰਾ ਕੁਛ। ਤੇ ਇੱਧਰ ਲਗਾ ਦਿੰਦੇ ਆਪਾਂ ਕੱਪੜੇ ਧੋਣ ਵਾਲੀ ਮਸ਼ੀਨ। ਹੁਣ 2-3 ਦਿਨ ਧੋਏ ਨਹੀਂ। ਲੋ ਜੀ, ਹੁਣ ਇਹਦੇ ਵਿੱਚ ਸਬਜ਼ੀ ਪਾ ਦਾਂ ਮੈਂ, ਡਿੱਗ ਵੀ ਨਾ ਜਾਵੇ ਬਾਹਰ ਕਿਤੇ। ਚਲੋ ਜੀ, ਸਬਜ਼ੀ ਪਾ ਕੇ ਹੁਣ ਇਹ 'ਚ ਕੜਛੀ ਫੇਰਤਾ ਮੈਂ, ਮਿਕਸ ਕਰਕੇ ਰਲਾ ਕੇ ਚੰਗੀ ਤਰ੍ਹਾਂ ਮਿਕਸ ਕਰਦਾ ਪਹਿਲਾਂ, ਮਿਕਸ ਕਰਕੇ ਫਿਰ ਢੱਕਣ ਲਗਾ ਦੂੰਗੀ। ਤੇ ਅੱਜ ਸਬਜ਼ੀ ਵੀ ਥੋੜ੍ਹੀ ਆ ਤੇ ਸੀਟੀ ਓ ਮਰਾ ਲੂੰਗੀ। ਉਹ ਮੈਂ ਨਾ ਉੱਦਣ ਬਣਾਈ ਸੀ, ਵਧੀਆ ਨਹੀਂ ਬਣੀ ਹੈਗੀ ਸਬਜ਼ੀ ਬਾਹਰ। ਲੋ ਜੀ, ਹੁਣ ਸਵੇਰ ਦਾ ਵੇਲਾ ਆ ਗਿਆ, ਸ਼ਾਮ ਨੂੰ ਸਬਜ਼ੀ ਬਣਾਈ। ਕੰਮ ਆਪਾਂ ਸਵੇਰ ਦੇ ਸ਼ੁਰੂ ਤੇ ਭਾਂਡੇ ਢੀਂਡੇ ਧੋਤੇ ਨੇ। ਇੱਧਰ ਧਰ ਲਈ ਆਪਾਂ ਨੇ ਚਾਹ, ਚਾਹ ਆਪਣੀ ਪੀ ਲਈ, ਪਾ ਲਈ, ਪੀਤੀ ਨਹੀਂ, ਪਾ ਲਈ ਸੀਗੀ। ਤੇ ਰਾਤ ਮੈਂ ਚਿੱਟੇ ਚਿੱਟੇ ਧੋਤੇ ਸੀਗੇ ਸਿਰਫ ਇਹ। ਹੁਣ ਫਿਰ ਮੈਨੂੰ ਐ ਸੀ ਬੇਟਾ ਆਊਗਾ, ਉਹ ਦੁਬਾਰੇ ਫੇਰ ਧੋ ਦੂੰਗੀ। ਤੇ ਲੋ ਜੀ, ਅੱਜ ਪੈ ਰਿਹਾ ਆਪਣੇ ਮੀਂਹ। ਫਿਰ ਨਾ ਮੈਂ ਪਹਿਲਾਂ ਵਾਲੇ ਧੋ ਦੇਣੀ ਦੋ ਵਾਰੀ ਵਾਲੇ ਚਿੱਟੇ ਵਾਲੇ, ਫਿਰ ਇੱਕ ਵਾਰੀ ਫਿਰ ਬੇਟਾ ਆਉਂਦਾ ਕੱਢਦਾ ਚਿੱਟੇ, ਉਹ ਧੋਊਂਗੀ। ਉਸ ਤੋਂ ਬਾਅਦ ਧੋ ਕੇ ਫਿਰ ਕੱਪੜੇ ਤਾਂ ਅੱਜ ਅੰਦਰੇ ਪਾਉਣੇ ਪੈਣਗੇ, ਜੁਗਾੜ ਕਰਨਾ ਪਊ ਆਪਾਂ ਨੂੰ ਅੰਦਰ ਇੰਨੇ। ਤੇ ਲੋ ਜੀ, ਬਾਹਰ ਤਾਂ ਮੀਂਹ ਪੈ ਰਿਹਾ ਬਹੁਤ ਜ਼ਿਆਦਾ। ਚਲੋ ਵਧੀਆ, ਠੰਡ ਹੋ ਜੂ, ਮੌਸਮ ਠੰਡਾ ਹੋ ਜੂਗਾ ਥੋੜ੍ਹਾ ਜਿਹਾ, ਜੇ ਮੀਂਹ ਪੈ ਗਿਆ ਵਧੀਆ ਤੇ ਮੌਸਮ ਦਾ ਫਰਕ ਪੈ ਜੂ। ਹੁਣ ਗਰਮੀ ਵੀ ਬਹੁਤ ਸੀਗੀ, ਹੁਣ ਤਾਂ ਪੈ ਗਿਆ, ਰਾਤ ਨੂੰ ਤਾਂ ਫਰਕ ਪੈ ਗਿਆ। ਹੁਣ ਏਸੀਆਂ ਦੀ ਤਾਂ ਲੋੜ ਨਹੀਂ ਦਿਨ 'ਚ ਚਲਾਉਣ ਦੀ, ਪਰ ਫਿਰ ਵੀ ਗਰਮੈਸ਼ ਲੱਗਦੀ ਆ। ਮੈਂ ਤਾਂ ਲਾਉਂਦੀ ਓ ਨਹੀਂ ਚੱਲ ਏਸੀ ਦਿਨ 'ਚ। ਤੇ ਲੋ ਜੀ, ਹੁਣ ਆਪਾਂ ਬਣਾ ਲਈਏ ਕੱਪੜੇ, ਕੱਪੜੇ ਅੰਦਰ ਬੰਨ੍ਹ ਲਈਏ। ਦੇਖੋ ਮੀਂਹ ਪੈ ਰਿਹਾ ਹਲੇ ਵੀ ਬਰੀਕ ਬਰੀਕ। ਤੇ ਇਹ ਹੈਗੀ 29 ਤਰੀਕ ਦੀ ਵੀਡੀਓ, ਹੁਣ ਇੱਥੋਂ ਸ਼ੁਰੂ ਹੁੰਦੀ ਆ ਆਪਣੀ। ਤੇ ਦੇਖੋ ਸਵੇਰ ਦਾ ਮੌਸਮ ਕਿੰਨਾ ਸੋਹਣਾ। ਕੱਲ੍ਹ ਤਾਂ ਮੀਂਹ ਓ ਪਈ ਗਿਆ ਸਾਰੀ ਦਿਹਾੜੀ, ਫਿਰ ਮੈਂ ਵੀਡੀਓ ਨਹੀਂ ਬਣਾਈ ਤੇ ਵੀਡੀਓ ਬਣਾਈ ਨਹੀਂ। ਲੋ ਜੀ, ਹੁਣ ਸਵੇਰੀਓ ਆਪਾਂ ਚਾਹ ਪੀਣੀ ਦਾ ਕੰਮ ਨਿਬੇੜ ਕੇ, ਹੁਣ ਬਾਹਰ ਮੀਂਹ ਪੈ ਰਿਹਾ, ਦੇਖ ਰਹੇ ਹਾਂ ਤੇ ਕਿੰਨਾ ਸੋਹਣਾ ਮੌਸਮ ਲੱਗਦਾ ਸਵੇਰ ਦਾ। ਨਾਲੇ ਚਾਹ ਪੀ ਰਹੀ ਸੀਗੀ ਮੈਂ ਇੱਥੇ, ਨਾਲੇ ਬੈਠੀ। ਕੱਪੜੇ ਫਿਰ ਦੇਖਦੀ ਹਾਂ, ਚਾਹ ਪੀ ਕੇ ਰੱਸੀ ਬੰਨ੍ਹਦੀ ਹਾਂ, ਅੰਦਰ ਹੀ ਸੁੱਕ ਜਾਣਗੇ। ਅੱਜ ਤਾਂ ਸੁਕਾ ਕੇ ਪਾਉਣੇ ਪੈਣਗੇ, ਕੱਲ੍ਹ ਨੂੰ ਦੇਖੀ ਜਾਊ ਜੇ ਧੁੱਪ ਧੱਪ ਨਿਕਲੀ। ਦੇਖੋ ਮੀਂਹ ਪੈ ਰਿਹਾ ਨਾ ਥੋੜ੍ਹਾ ਥੋੜ੍ਹਾ। ਇੱਧਰ ਦਰਖਤ ਹੀ ਦਰਖਤ, ਕਿੰਨਾ ਸੋਹਣਾ ਲੱਗਦਾ, ਹਰਿਆਈ ਹਰਿਆਈ ਸਵੇਰੇ ਸਵੇਰੇ, ਬਹੁਤ ਵਧੀਆ ਲੱਗਦਾ। ਇੱਧਰ ਨੂੰ ਮੈਂ ਫਿਰ ਵੀਡੀਓ ਘੁਮਾਉਂਦੀ ਸੀਗੀ ਫੋਨ, ਮੈਂ ਕਿਹਾ ਕਿਤੇ ਇੱਥੇ ਚੀਤਾ ਹੀ ਨਾ ਫਿਰਦਾ ਹੋਵੇ, ਡਰ ਲੱਗਦਾ। ਇੱਧਰ ਖੇਤ ਨੂੰ ਇਹ ਦੇਖੋ ਹਰਾ ਹਰਾ, ਡੇਕਾਂ ਕਿੰਨੀਆਂ ਸੋਹਣੀਆਂ ਨੇ, ਹਰੀ ਹਰੀ ਘਾਹ, ਪੰਛੀ ਬੋਲਦੇ ਨੇ, ਪੰਛੀ, ਤੋਤੇ।
ਲੋ ਜੀ, ਝਾੜੂ ਪੋਚਾ ਲਾਤਾ, ਨਿਬੇੜਤਾ। ਬਾਹਰ ਮੌਸਮ ਬਹੁਤ ਵਧੀਆ ਠੰਡਾ ਠੰਡਾ ਹੋਇਆ ਪਿਆ। ਇੱਧਰ ਆਪਾਂ ਨਿਬੇੜਤਾ ਝਾੜੂ ਪੋਚਾ। ਹੁਣ ਇੱਥੇ ਰੋਟੀ ਖਾ ਕੇ ਗਏ ਨੇ। ਦੁਬਾਰੇ ਮੇਜ਼ ਸਾਫ਼ ਕਰ ਦੇਣੀ ਹੈ, ਇੱਕ ਵਾਰੀ ਤਾਂ ਕਰਤਾ ਏ, ਇੱਧਰ ਨਿਬੜ ਗਿਆ ਕੰਮ। ਤੇ ਇੱਧਰ ਵੀ ਨਿਬੇੜਤਾ ਆਪਾਂ ਨੇ ਝਾੜੂ ਪੋਚਾ। ਤੇ ਸਰਾਣੇ ਸੈੱਟ ਕਰਨ ਤੇ ਰਹਿ ਗਏ ਸੀਗੇ ਮੇਰੇ, ਤਾਂ ਮੈਂ ਇਹ ਵੀ ਕਰਦਾ, ਪਰਦੇ ਰਹਿ ਗਏ ਸੈੱਟ ਕਰਨ ਤੇ, ਕਰਦਾ। ਨਿਬੜ ਗਿਆ ਆਪਣਾ ਸਾਰਾ ਝਾੜੂ ਪੋਚੇ ਦਾ। ਫਿਰ ਤਾਂ ਮੈਂ ਨੰਗੇ ਪੈਰੀ ਫਿਰੀ ਜਾਂਦੀ ਹਾਂ ਜਦੋਂ ਨਿਬੜ ਜਾਂਦਾ, ਸਾਫ਼ ਸਾਫ਼ ਹੁੰਦਾ ਨਾ, ਫਿਰ ਮੈਂ ਚੱਪਲਾਂ ਨਹੀਂ ਪਾਉਂਦੀ। ਲਓ ਜੀ, ਇਹ ਮੇਰਾ ਮੰਜਾ ਤਿਆਰ ਹੈ ਇੱਧਰ ਬੈਠਣ ਨੂੰ, ਪੈਣ ਨੂੰ। ਇਹ ਮੇਰਾ ਝੋਲਾ ਵੀ ਉਰੇ ਟੰਗਤਾ ਸੀਗਾ ਰਾਤੀ ਮੈਂ, ਵੀ ਜੇ ਬੁਣਿਆ ਗਿਆ ਬੁਣ ਲੂੰਗੀ, ਬੁਣਨ ਵਾਲਾ ਕੋਟੀ। ਲਓ ਜੀ, ਇੱਧਰ ਤਿਆਰ ਆ ਆਪਣਾ ਕਮਰਾ, ਬੰਦ ਕਰ ਦਈਏ ਹੁਣ ਲਾਈਟ ਇੱਥੇ। ਝਾੜੂ ਪੋਚੇ ਦਾ ਆਪਣਾ ਕੰਮ ਨਿਬੜ ਗਿਆ, ਫਿਰ ਤੇ ਮੈਂ ਚੱਪਲਾਂ ਹੀ ਨਹੀਂ ਪਾਉਂਦੀ। ਤੇ ਇੱਧਰ ਵੀ ਲੱਗ ਗਿਆ। ਤੇ ਲਓ ਜੀ, ਜਦੋਂ ਮੀਂਹ 'ਚ ਕੰਮ ਹੋਵੇ ਨਾ ਖਰਾਬ, ਹੁਣ ਬਾਹਰ ਪੈ ਰਿਹਾ ਮੀਂਹ, ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ, ਸਵੇਰ ਦਾ ਹੀ ਪੈ ਰਿਹਾ ਵੈਸੇ ਤਾਂ। ਆਹ ਦੇਖੋ, ਮੀਂਹ ਪੈ ਰਿਹਾ ਨਾ ਹੁਣ, ਬਾਹਰ ਹੈਗਾ ਗਿੱਲਾ। ਕੱਲ੍ਹ ਆਪਾਂ ਨੇ ਕੱਪੜੇ ਧੋਏ ਨਹੀਂ, ਬਰੀਕ ਬਰੀਕ ਪੈ ਰਿਹਾ ਹਲੇ ਵੀ ਉਹਦੇ, ਹਾਂ, ਡਿੱਗ ਡਿੱਗ ਰਿਹਾ। ਤੇ ਫਿਰ ਦੇਸੀ ਜੁਗਾੜ ਲਾਉਂਦੇ ਹਾਂ ਆਪਾਂ ਹੁਣ, ਕਿਵੇਂ ਲਾਉਣਾ ਉਹ ਦੱਸਦੇ ਹਾਂ। ਆਪਾਂ ਨੇ ਕੱਪੜੇ ਆਹ ਪਾਏ ਨੇ, ਰੱਸੀਆਂ ਐ ਬੰਨ੍ਹਤੀਆਂ ਟਾਕੀ ਨਾਲ। ਇੱਧਰ ਇਹ ਦੇਖੋ, ਹਲੇ ਕੱਪੜੇ ਹੋਰ ਧੋਣੇ ਨੇ, ਕੱਢਣੇ ਨੇ ਮੈਂ ਉਹ। ਇਹ ਪਾਤੇ ਹਵਾ 'ਚ, ਇਹ ਪਾਤੇ ਰੱਸੀਆਂ ਇੱਧਰ, ਰੱਸੀਆਂ ਪਾਤੀਆਂ। ਰਾਤੀ ਮੈਂ ਤੌਲੀਏ ਵੀ ਧੋਤੇ ਸੀਗੇ ਵੈਸੇ, ਧੋਤੇ ਸੀ, ਇੱਥੇ ਪਾ ਦੇਣੀ ਆ ਹਵਾ 'ਚ, ਇੱਥੇ ਛੇਤੀ ਸੁੱਕ ਜਾਣਗੇ ਇੱਥੇ ਰਾਹਦਾਰੀ 'ਚ, ਹੈ ਨਾ। ਕੱਲ੍ਹ ਧੋਏ ਨਹੀਂ, ਅੱਜ ਇੱਥੇ ਰਾਹਦਾਰੀ 'ਚ ਸੁੱਕ ਜਾਣਗੇ। ਹਵਾ ਪੈਂਦੀ ਹੈ ਨਾ, ਦਰਵਾਜ਼ਾ ਤਾਂ ਆਪਾਂ ਉਹ ਨਹੀਂ ਕਰਦੇ, ਲਾਉਣਾ ਨਹੀਂ, ਜੇ ਹਨੇ ਆ ਗਏ ਬਾਸੜ ਆਈ ਫੇਰ ਲਾਵਾਂਗੇ। ਇੱਥੇ ਹਵਾ 'ਚ ਪਾ ਤੇ ਕੱਪੜੇ, ਹਲੇ ਹੋਰ ਕੱਢਦੀ ਹਾਂ ਮੈਂ ਮਸ਼ੀਨ 'ਚੋਂ, ਪਾਉਣੀ ਹਾਂ, ਦਿਖਾਉਂਦੀ ਹਾਂ। ਇਹ ਦੇਖੋ ਆਪਣਾ ਦੇਸੀ ਜੁਗਾੜ, ਇੱਧਰ ਨੂੰ, ਇੱਧਰ ਨੂੰ ਬੰਨ੍ਹਤਾ, ਇੱਧਰ ਵੀ ਬੰਨ੍ਹ ਸਕਦੀ ਤੀ ਮੈਂ। ਇੱਧਰ ਨਾ ਫਿਰ ਬੇਟਾ ਜਦੋਂ ਲੰਘਦਾ ਉਹ ਫਸ ਜਾਂਦਾ, ਉਹਦਾ ਗਲ ਫਸ ਜਾਂਦਾ ਰੱਸੀਆਂ ਦੇ। ਇੱਧਰ ਮੈਂ ਜਾਲ ਪਾਤਾ ਪੂਰਾ, ਦੇਖੋ, ਇੱਧਰ ਪਾਤਾ, ਇੱਧਰ ਪਾਤਾ। ਹੁਣ ਹੋਰ ਕੱਪੜੇ ਕੱਢਦੀ ਹਾਂ, ਫਿਰ ਦੁਬਾਰੇ ਵੀਡੀਓ ਬਣਾਊਂ, ਇੰਨੇ ਮੈਂ ਕੱਪੜੇ ਕੱਢ ਲਾਂ। ਉਹ ਪਊਗਾ, ਅੰਦਰ ਪਾਤੇ ਨੇ, ਉਹ ਵੀ ਪਾ ਦੇਣੀ ਹੁਣ ਕੱਢ ਕੇ ਸਾਰੇ। ਅੱਜ ਤਾਂ ਦਿਹਾੜੀ, ਸਾਰੀ ਦਿਹਾੜੀ ਉਹ ਚੱਲੂਗਾ ਮੀਂਹ ਤਾਂ। ਚਲੋ ਮੌਸਮ ਦਾ ਫਰਕ ਪੈ ਜੂ ਆਪਾਂ ਨੂੰ। ਵਧੀਆ ਦੇਖੋ ਗਿੱਲਾ ਹੋ ਗਿਆ ਉਂਝ ਤਾਂ। ਤੇ ਹੁਣ ਬਣਾਉਂਦੇ ਆ ਸਬਜ਼ੀ ਆਪਾਂ ਸ਼ਾਮ ਨੂੰ, ਸ਼ਾਮ ਨੂੰ ਸਬਜ਼ੀ ਬਣਾਉਂਦੇ ਆ। ਲਓ ਜੀ, ਮਸਾਲਾ ਰਗੜ ਲਿਆ, ਭੁੰਨ ਲਿਆ, ਭੁੰਨ ਕੇ ਛੋਲਿਆਂ ਦੀ, ਚਿੱਟੇ ਮੈਂ ਛੋਲੇ ਕਰਤੇ ਸੀਗੇ, ਭਿਉਂਤੇ ਸੀਗੇ ਸਵੇਰੇ। ਤੇ ਲਓ ਜੀ, ਹੁਣ ਸਬਜ਼ੀ ਬਣਾ ਲਈਏ ਆਪਾਂ, ਧਰ ਲਈਏ, ਧਰ ਕੇ ਉਹ ਕਰਦੇ ਹਾਂ। ਮਸਾਲਾ ਭੁੰਨ ਕੇ ਆਲੂ ਪਾਤੇ ਪਹਿਲਾਂ ਮੈਂ, ਪਹਿਲਾਂ ਆਲੂ ਪਾ ਦੇਣੀ ਹੁਣ ਵੀ ਬਾਅਦ 'ਚ ਪਾ ਦੇਣੀ ਆ ਛੋਲੇ। ਕੁਛ ਤਾਂ ਮੈਂ ਗ੍ਰਾਈਂਡਰ ਕਰ ਲਏ ਸੀਗੇ, ਕੁਛ ਸਾਬਤੇ ਰੱਖ ਲਏ। ਲਓ ਜੀ, ਪਾਤੇ ਸਾਰੇ ਵਿੱਚ, ਵਧੀਆ ਜੀ ਗਾੜ੍ਹੀ ਜੀ ਬਣ ਜੂਗੀ ਸਬਜ਼ੀ ਆਪਣੀ।
ਤੇ ਲੋ ਜੀ, ਕੱਪੜੇ ਪਾਤੇ ਨੇ ਸੁੱਕਣੇ। ਅੱਜ ਇਹ ਦੂਏ ਦਿਨ ਦੀ ਵੀਡੀਓ ਆ, ਦੂਏ ਦਿਨ ਸੁੱਕਣੇ ਪਾਤੇ ਸਵੇਰੀਓ ਮੈਂ ਸਾਜਰੇ ਹੀ। ਮੈਂ ਕਿਹਾ ਧੁੱਪ ਲੱਗ ਜਾਣੀ ਆ, ਜੇ ਬੱਦਲਬਾਈ ਵੀ ਹੋਇਆ ਸੁੱਕ ਜਾਣਗੇ। ਵੈਸੇ ਤਾਂ ਸੁੱਕੇ ਪਏ ਨੇ, ਥੋੜ੍ਹੇ ਥੋੜ੍ਹੇ ਸਲਾਬੇ ਨੇ, ਕੁਛ ਅੱਜ ਧੋਤੇ। 3 ਦਿਨ ਹੋ ਗਏ ਮੈਨੂੰ ਮਸ਼ੀਨ ਲਾਉਂਦੀ ਨੂੰ, ਅੱਜ ਵੀ ਧੋਤੇ, ਨਿਬੇੜ ਤਾਂ ਅੱਜ ਹੈਗਾ ਸੀਗਾ ਜਿਹੜਾ, ਨਿਬੇੜ ਤੇ ਸੁੱਕੀ ਜਾਣਗੇ। ਚਲੋ ਫਿਰ ਹਨਾ 2-3 ਦਿਨ ਆਰਾਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਤੇ ਲੋ ਜੀ, ਹਲੇ ਧੁੱਪ ਕਰਕੇ ਨਾ ਵਿਹੜੇ 'ਚ ਇੱਧਰ ਸਲਾਬ ਰਹਿੰਦੀ ਹੈ, ਦੇਖੋ ਹਰੇ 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 ਵਿਆਈ ਹੋ ਜਾਂਦੀ ਹੈ ਇੱਧਰ। ਹਲੇ ਸਾਜਰੀ ਪਾਤੇ ਮੈਂ, ਕੰਮ ਨਿਬੇੜਤਾ, ਵਧੀਆ ਸੁੱਕ ਜਾਣਗੇ। ਜਾਨੂੰ 10-11 ਵਜੇ ਤੱਕ ਮੈਂ ਕੱਪੜੇ ਲਾ ਲੂੰਗੀ। ਫਿਰ ਆਪਾਂ ਨੇ ਅੰਦਰ ਕੰਮ ਨਿਬੇੜਤਾ ਝਾੜੂ ਪੋਚੇ ਦਾ ਸਾਜਰੇ। ਹੁਣ 2 ਦਿਨ ਐਤਵਾਰ ਨੂੰ ਦੇਖਾਂਗੇ ਕੱਪੜੇ ਜਾਂ ਫਿਰ ਸੋਮਵਾਰ ਨੂੰ ਦੇਖਾਂਗੇ। 2 ਦਿਨ ਆਰਾਮ ਕਰਾਂਗੇ। ਦੋ ਤਿੰਨ ਬੇਟੇ ਦੇ ਰਹੇ ਹੋ ਜਾਂਦੇ ਨੇ, ਦੋ ਤਿੰਨ ਮੇਰੇ ਹੋ ਜਾਂਦੇ ਨੇ, ਫਿਰ ਇਹਨਾਂ ਦੇ ਹੋ ਜਾਂਦੇ ਨੇ। ਇਹ ਘੱਟ ਪਾਉਂਦੇ ਨੇ ਤਾਂ ਕੰਮ ਕਾਰ 'ਚ ਬਾਹਰ ਖੇਤਾਂ ਵਾਲੇ ਕੰਮ ਅੱਡ ਹੁੰਦੇ ਨੇ ਇਹਨਾਂ ਦੇ ਕੱਪੜੇ, ਤੇ ਇਹਨਾਂ ਦੇ ਧੋ ਦਾਂਗੇ। ਲੋ ਜੀ, ਕੰਮ ਨਿਬੜ ਗਿਆ ਆਪਣਾ, ਧੁੱਪੇ ਧੁੱਪੇ ਸੁੱਕ ਜਾਣਗੇ ਵਧੀਆ। ਫਿਰ ਵੀ ਸਲਾਬੇ ਸਲਾਬੇ ਰਹਿੰਦੇ ਨੇ ਅੰਦਰ ਤਾਂ, ਚਾਹੇ ਸੁਕਾ ਕੇ ਪਾਤੇ ਸੀਗੇ। ਲੋ ਜੀ, ਨੰਨੀ ਪਰੀ ਨੇ ਬੁਲਾਏ ਗੁਗਲੇ, ਨੰਨੀ ਪਰੀ ਨੇ ਮੈਨੂੰ ਭੇਜ ਤੇ ਗੁਗਲੇ। ਨਾਨੀ ਖਾ ਲਾ ਕਹਿੰਦੀ ਲੈ। ਮੈਂ ਕਿਹਾ ਲੈ ਵਧੀਆ, ਗੁਗਲੇ ਕਿੰਨੇ ਸੋਹਣੇ ਨੇ ਨੰਨੀ ਪਰੀ ਦੇ ਗੁਗਲੇ। ਨੰਨੀ ਪਰੀ ਤਾਂ ਖਾਂਦੀ ਨਹੀਂ ਵੈਸੇ, ਪਤਾ ਨਹੀਂ ਖਾਊਗੀ ਕਿ ਨਾ, ਪੁੱਛੂੰਗੀ ਮੈਂ ਖਾਤੇ ਤੇ। ਮਿੱਠਾ ਘੱਟ ਖਾਂਦੀ ਹੈ ਨੰਨੀ ਪਰੀ। ਤੇ ਲੋ ਜੀ ਵਾਹਿਗੁਰੂ ਜੀ, ਹੁਣ ਬਣਾਉਣੀ ਆਪਾਂ ਸਬਜ਼ੀ ਫੇਰ ਸ਼ਾਮ ਨੂੰ। ਆਪਾਂ ਤਾਂ ਸਬਜ਼ੀ ਜੋਗੀ ਰਹਿ ਗਏ, ਕਦੇ ਬਣਾ ਲਈ ਆਥਣੇ ਬਣਾ ਲਈ, ਤੜਕੇ ਖਾ ਲਈ, ਫੇਰ ਸ਼ਾਮ ਨੂੰ ਫੇਰ ਤਿਆਰ। ਤੇ ਲੋ ਜੀ, ਹੁਣ ਮਸਾਲਾ ਰਗੜ ਲਈਏ, ਭੁੰਨ ਲਈਏ ਆਪਾਂ, ਸਬਜ਼ੀ ਬਣਾ ਲਈਏ ਮਸਾਲਾ ਰਿੰਨ ਕੇ। ਤੇ ਹੁਣ ਪਾ ਲਈਏ ਆਲੂ, ਪਾਣੀ ਇਹਦੇ ਵਿੱਚ। ਇਹ ਪਾ ਲਿਆ ਆਲੂ ਤੇ ਪਾਣੀ ਪਾ ਕੇ ਇੰਨੇ ਰਿੰਨਦੇ ਆਪਾਂ ਇਹਨਾਂ ਨੂੰ। ਹੁਣ ਮੈਂ ਕੁੱਕਰ 'ਚ ਬਣਾ ਲੈਣੀ ਆ ਸਬਜ਼ੀ, ਕੁੱਕਰ 'ਚ ਵਧੀਆ ਰਿੱਝ ਜਾਂਦੀ ਆ। ਤੇ ਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਢੱਕਣ ਲਗਾ ਦਈਏ ਇਹਦੇ ਤੇ ਆਪਾਂ ਕੁੱਕਰ ਤੇ।